ਯਾਰ ਇਹਦਾ ਨਾ ਰੋਜ਼ ਦਾ ਕੰਮ ਹੋ ਗਿਆ, ਕੁੱਤੇ ਨੂੰ ਵਿਚਾਰੇ ਨੂੰ ਕੁਝ ਵੀ ਨਹੀਂ ਪਾਉਂਦਾ। ਹਾਂ ਮੇਰਾ ਪੁੱਤ, ਕੀ ਹੋਇਆ? ਦੁੱਧ ਨਹੀਂ ਮਿਲਿਆ? ਰੋਟੀ ਵੀ ਨਹੀਂ ਦਿੱਤੀ ਹੋਣੀ ਇਹਦਾ ਨਾ। ਉਹ ਮੰਗੇ।
ਮੱਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਸੁਣਨਾ ਹੁਣ।
ਲੱਗਦਾ ਬਾਈ ਨੇ ਆਵਾਜ਼ ਦਿੱਤੀ, ਲੱਗਦਾ ਅੱਜ ਫੇਰ ਕਲਾਸ ਲੱਗੇਗੀ।
ਉਹ ਮੰਗੇ, ਇਹਨੂੰ ਕਿਹੜਾ ਸੁਣਨਾ ਸਾਲੇ ਨੂੰ ਹੁਣ। ਆਇਆ ਮੈਂ ਪਾਉਣਾ, ਰੁਕ ਜਾ, ਦੁੱਧ ਲੈ ਕੇ ਆਉਣਾ, ਚੰਗਾ। ਵੇਖ ਲਾ ਕਿਵੇਂ ਕੁੱਤਾ ਵਿਚਾਰਾ। ਮੰਗੇ, ਗੱਲ ਸੁਣ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਕੁੱਤੇ ਨੂੰ ਦੁੱਧ ਤੂੰ ਟਾਈਮ ਨਾਲ ਪਾ, ਰੋਟੀ ਤੂੰ ਕਦੇ ਉਹਨੂੰ ਟਾਈਮ ਤੇ ਨਹੀਂ ਦਿੱਤਾ ਕੁਛ।
ਦੁੱਧ ਤਾਂ ਬਾਈ ਜੀ ਮੈਂ ਅੱਜ ਦੋ ਵਾਰੀ ਪਾਇਆ ਜੀ, ਰੋਟੀ ਵੀ ਪਹਿਲਾਂ ਪਾਈ ਹੈ ਜੀ।
ਕਿਉਂ ਝੂਠ ਤੂਫਾਨ ਮਾਰੀ ਜਾਂਦਾ? ਤੇਰਾ ਰੋਜ਼ ਦਾ ਕੰਮ ਹੈ। ਹਜ਼ਾਰਾਂ ਵਾਰੀ ਸਮਝਾਇਆ ਤੈਨੂੰ, ਤੈਨੂੰ ਅਕਲ ਨਹੀਂ ਆਉਣੀ, ਤੈਨੂੰ ਮੈਂ ਦੱਸਦਾ। ਜਾ ਹੁਣ ਮੇਰੀ ਗੱਲ ਸੁਣ, ਨਾਲੇ ਉਹਨੂੰ ਦੁੱਧ ਪਾ ਦੀਂ ਤੇ ਨਾਲੇ ਜਾ, ਮੈਂ ਚੱਲਿਆ ਕਿਤੇ ਤੇ ਗੱਡੀ ਨੂੰ ਕੱਪੜਾ ਮਾਰ ਦੇ। ਇਹ ਕਿਹੜਾ ਫੋਨ? ਹੈਲੋ। ਉਹ ਆ ਜਾ ਯਾਰ, ਤੂੰ ਜਦੋਂ ਕਦੋਂ ਲੇਟ, ਗਵਾਂਢ 'ਚ ਰਹਿ ਕੇ ਵੀ ਤੇਰੇ ਤੋਂ, ਜਾ ਯਾਰ, ਗਵਾਂਢ 'ਚ ਰਹਿ ਕੇ ਵੀ ਤੇਰੇ ਤੋਂ ਨਹੀਂ ਆਇਆ ਜਾਂਦਾ, ਇੰਨੀ ਲੇਟ।
ਆ ਗਿਆ, ਆ ਗਿਆ ਭਰਾਵਾ, ਤੁਹਾਡੇ ਗੇਟ 'ਤੇ ਆ ਗਿਆ, ਸਬਰ ਵੀ ਕਰ ਲਿਆ ਕਰ ਮਾੜਾ ਮੋਟਾ ਕਿਤੇ।
ਹੁਣ ਸ਼ੀਸ਼ਾ ਤੋੜਨਾ ਇਹਦਾ। ਉਹ ਆ ਜਾ ਭਰਾਵਾ, ਆ ਜਾ।
ਕੀ ਗੱਲ ਭਰਾਵਾ, ਅੱਜ ਫੇਰ ਕਿਹਦੇ ਤੇ ਤਪਿਆ ਫਿਰਦਾ? ਮੰਗਿਆ, ਤੂੰ ਤਾਂ ਨਹੀਂ ਆ ਗਿਆ ਡਿੱਕੇ? ਕਿਵੇਂ ਤੜਕੇ ਤੜਕੇ ਤੰਦੂਰ ਬਣਾਈ ਫਿਰਦਾ ਇਹਨੂੰ?
ਆ ਜਾ।
ਉਹ ਹੁਣ ਅੰਦਰ ਕਿੱਧਰ ਲਈ ਜਾਨਾ? ਅੱਗੇ ਲੇਟ ਆ ਭਰਾਵਾ।
ਉਹ ਯਾਰ, ਮਾਤਾ ਤੋਂ ਦੁੱਧ ਫੜਨਾ ਵਾ, ਉੱਥੇ ਨਾ ਮੁਦਕੀ ਕੋਲੇ ਲੰਗਰ ਲੱਗਿਆ ਤੇ।
ਚੱਲ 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 ਚੱਲ, ਛੇਤੀ ਕਰ।
ਤੂੰ ਪੀਣੀ ਚਾਹ?
ਨਾ ਨਾ, ਚਾਹ ਨਹੀਂ ਪੀਣੀ, ਬਸ ਦੁੱਧ ਹੀ ਚੱਕ ਤੇ ਚੱਲ ਚੱਲੀਏ।
ਆ ਜਾ।
ਬਸ।
ਬੇਬੇ, ਬੇਬੇ, ਦੁੱਧ ਪਿਆ ਘਰੇ?
ਦੁੱਧ ਤਾਂ ਬਥੇਰਾ ਸੀ, ਪਹਿਲਾਂ ਪਿੰਡ ਲੰਗਰ ਚੱਲਦਾ ਸੀ, ਉੱਥੇ ਭੇਜਤਾ।
ਹਾਂ।
ਤੇ ਰਹਿੰਦਾ ਖੂੰਹਦਾ 2-3 ਕਿਲੋ ਪਿਆ ਸੀ, ਮੰਗੇ ਨੇ ਕੁੱਤੇ ਨੂੰ ਪਾ।
ਮੰਗੇ ਨੇ?
ਹਾਂਜੀ।
ਮੰਗੇ ਨੇ ਪਾਇਆ ਦੁੱਧ?
ਹਾਂਜੀ, ਹਾਂਜੀ।
ਤੇਰਾ ਉਹਦਾ ਵਿਚਾਰੇ ਨੂੰ ਐਵੇਂ ਝਿੜਕਦਾ ਯਾਰ।
ਵਾਹਿਗੁਰੂ, ਵੀਰ ਹੁਣੀ ਯਾਤਰਾ ਤੇ ਚੱਲੇ ਆ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਯਾਤਰਾ ਸਫਲ ਕਰਿਓ ਜੀ।
ਸੱਚਾ ਪਾਤਸ਼ਾਹ ਕਿਸੇ ਦਾ ਮਾੜਾ ਨਾ ਕਰੇ, ਸਭ ਦਾ ਭਲਾ ਕਰੇ। ਚੱਲੀਏ ਬਾਈ?
ਇੱਕ ਮਿੰਟ, ਇੱਕ ਮਿੰਟ। ਮਹਾਰਾਜ ਅੱਗੇ ਅਰਦਾਸ ਤਾਂ ਕਰਤੀ ਵੀਰ, ਮਾੜਾ ਤਾਂ ਸਵੇਰੇ ਸਵੇਰੇ ਹੀ ਕਰਤਾ।
ਕਿਹੜਾ ਮਾੜਾ ਕਰਤਾ? ਚੱਲ।
ਲੈ, ਜਿਹੜੀ ਉਹ ਗਰੀਬ ਬੰਦੇ ਨਾਲ ਸਵੇਰ ਦੀ ਕੀਤੀ ਆ, ਮੈਂ ਤੜਕੇ ਤੋਂ ਦੇਖੀ ਜਾਨਾ।
ਕਿਹਦੇ ਨਾਲ ਬਾਈ?
ਜਿਹੜੀ ਆ ਮੰਗੇ ਨਾਲ ਕੀਤੀ ਆ। ਮਾਤੜ ਬੰਦੇ ਦੀ ਵੀ ਕੋਈ ਜ਼ਿੰਦਗੀ ਥੋੜਾ ਜਿਹਾ। ਠੀਕ ਆ ਨਾ, ਕੁੱਤਾ ਜ਼ਰੂਰ ਵਫਾਦਾਰ ਹੁੰਦਾ, ਪਰ ਬੰਦੇ ਦੀ ਵੀ ਕਦਰ ਕਰੀਦੀ ਆ। ਜਿਹੜੇ ਬੰਦੇ ਸਵੇਰ ਤੋਂ ਸ਼ਾਮ ਤੱਕ ਤੇਰੇ ਘਰ ਦੀ ਆਪਦੇ ਘਰ ਵਾਂਗੂ ਕੇਅਰ ਕਰਦਾ, ਉਹ ਬੰਦੇ ਦਾ ਤੂੰ ਅੱਜ ਤੜਕੇ ਤੜਕੇ ਮਨ ਦੁਖਾਇਆ, ਐਦੂੰ ਵੱਡਾ ਪਾਪ ਕੀ ਹੋ ਸਕਦਾ?
ਬਾਈ ਯਾਰ, ਮੈਨੂੰ ਮਾਫ ਕਰ ਦੇ ਯਾਰ।
ਉਹ ਭਰਾਵਾ, ਮੈਂ ਕੌਣ ਆ? ਜਿਹਦਾ ਦਿਲ ਦੁਖਾਇਆ ਨਾ, ਰੱਬ ਦਾ ਰੂਪ ਆ, ਉਹ ਤੋਂ ਪਹਿਲਾਂ ਮਾਫੀ ਮੰਗ।
ਚੱਲ ਫਿਰ।
ਮੰਗੇ।
ਹਾਂਜੀ ਬਾਈ।
ਯਾਰ, ਮੈਨੂੰ ਮਾਫ ਕਰ ਦੇ।
ਨਹੀਂ ਬਾਈ, ਮਾਫ ਵਾਲੀ ਕਿਹੜੀ ਗੱਲ ਆ?
ਨਹੀਂ ਯਾਰ, ਮੈਨੂੰ ਮਾਫ ਕਰ।
ਨਹੀਂ ਨਹੀਂ ਬਾਈ, ਨਹੀਂ।
ਜੇ ਅਸੀਂ ਲੋਕ ਐ ਕਰਾਂਗੇ ਨਾ ਤੁਹਾਡੇ ਵਰਗੇ ਬੰਦਿਆਂ ਨਾਲ।
ਨਹੀਂ ਬਾਈ, ਇਹ 'ਚ ਕਿਹੜੀ ਗੱਲ ਆ ਜੇ ਕਹਿਣ ਵਾਲੀ ਗੱਲ ਤਾਂ ਕੋਈ।
ਜੇ ਤੁਸੀਂ ਸਾਡੇ ਘਰ ਦਾ ਸਾਰਾ ਕੰਮ ਸੰਭਾਲਦੇ ਆ ਤੇ ਸਾਡੇ ਵਰਗੇ ਲੋਕ ਤੁਹਾਨੂੰ ਐਂ ਬੋਲਦੇ ਆ। ਸਾਨੂੰ ਇੱਜ਼ਤ ਬਹੁਤ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਘਰ ਦੇ ਰਾਖੇ, ਅਸਲ ਰਾਖੇ ਜਾਨਵਰ ਜ਼ਰੂਰੀ ਨਹੀਂ ਕਿ ਵੀ ਜਾਨਵਰ ਹੀ ਹੈ। ਤੂੰ ਬਹੁਤ ਕੰਮ ਕਰਦਾ ਸਾਡੇ ਘਰ ਦਾ, ਬਹੁਤ ਰਾਖੀ ਰੱਖਦਾ, ਤੇਰੇ ਵਰਗਾ ਬੰਦਾ ਕੋਈ ਨਹੀਂ। ਮੈਨੂੰ ਮਾਫ ਕਰ ਦੀ ਹੋ ਸਕੇ ਤੇ ਭਰਾ ਮੇਰਿਆ।
ਨਹੀਂ ਬਾਈ, ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਚਰਨ ਨਹੀਂ।
ਹਾਰਾ ਗੱਲ ਨਾ।